ਨਾਲਕਵਿੰਦਰ ਕੌਰ ਲਖਵਿੰਦਰ ਗੌਰ ਕਿਹੜੀ ਜਗ੍ਹਾ ਤੋਂ ਆਇਓ ਸਾਡਾ ਪਿੰਡ ਮਹਾਵਾ ਆ ਅੱਛਾ ਜੀ ਤੇ ਡਿਸਟ੍ਰਿਕਟ ਸਾਡੀ ਅਮਰਸਾਰੀ ਆਮਰਸਾਰੀ ਆ ਅੱਛਾ ਬਣਾ ਤੁਸੀਂ ਬੋਡੀ ਸ਼ੋਰ ਜੂਸ ਵਰਤਨ ਤੋਂ ਪਹਿਲਾਂ ਤੁਹਾਨੂੰ ਕਿਹੜਾ ਕਿਹੜਾ ਡਿਫੈਕਟ ਸੀ ਕਿੰਨੇ ਕਿ ਚਿਰ ਦਾ ਸੀ ਪਹਿਲਾਂ ਮੈਨੂੰ ਗੈਠੀ ਦਾ ਸਿਗਾਰ ਡਿਫੈਕਟ ਹੈਗਾ 2-3-4 ਸਾਲ ਤੋਂ ਅੱਛਾ ਜੀ ਤੇ ਮੈਂ ਆਏ ਵੇਲੇ ਤੇ ਦਵਾਈਆਂ ਵੀ ਖਾਦੀਆਂ ਹੋਮੋਪੈਥਿਕ ਵੀ ਖਾਂਦੀ ਰਹੀ ਅੱਛਾ ਜੀ ਤੇ ਹੁਣ ਅਚਾਨਕ ਹੀ ਸਾਨੂੰ ਨਾ ਝੋਨੇ ਦੇ ਵਿੱਚ ਵਿੱਚ ਹੀ ਹੋ ਗਿਆ ਸੀ ਇਸੁਕਤੇਜ ਵਿੱਚ ਕੀ ਹੋਇਆ ਤੁਹਾਨੂੰ ਇਕਦਮ ਸਰੀਰ ਨੂੰ ਜਕੜੀ ਹੋ ਗਈ ਤੇ ਬਾਬੂ ਨੇ ਜਾ ਕੇ ਇਸ ਤਰ੍ਹਾਂ ਕਰਾਇਆ ਸੀ ਅੱਛਾ ਜੀ ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਰੀਡ ਦੀ ਹੱਡੀ ਜਿਹੜੀ ਨਾਲੀ ਉਹ ਪ੍ਰੈਸ ਹੋਣਦੀ ਹੈ ਅੱਛਾ ਜੀ ਬਹੁਤ ਜ਼ਿਆਦੀ ਹੋ ਗਈ ਕਿ ਮੈਂ ਰੀਡ ਦੀ ਹੱਡੀ ਜਿਹੜੀ ਪ੍ਰੈਸ ਹੋਈ ਉਹਦੇ ਬਾਰੇ ਕੀ ਦੱਸਾਂ ਨਾ ਕੀ ਕਰੋ ਤੁਸੀਂ ਉਹਨਾਂ ਸਾਨੂੰ ਦਵਾਈਆਂ ਦਿੱਤੀਆਂ ਕਿ ਖਾਓ ਅੱਛਾ ਜੀ ਉਹ ਮੈਂ ਖਾਦੀਆਂ ਦੋ ਦਾਇ ਲੈ ਲਈ ਸੀ ਮੈਂ ਦੱਸ ਦੱਸ ਦਿੰਦੀ ਦਿੰਦਾ ਹਾਂ ਦੋ ਦਾਇ ਦਵਾਈ ਖਾਦੀ ਸੀ ਤੇ اچانک ਭਾਜੀ ਹੋਣੀ ਗਏ ਤੇ ਭਾਜੀ ਉਹਨਾਂ ਨੇ ਕਿਹਾ ਕਿ ਤੁਸੀਂ ਜੂਸ ਪੀਓ ਬੋਡੀ ਸੁਰ ਜਸਤੋ ਸੀ। ਉਹ ਸੀ ਮੱਤਮੋ ਜਸਤੋ ਸੀ। ਹਾਂਜੀ। ਤੇ ਤੁਹਾਡੀ ਕੰਡੀਸ਼ਨ ਪਹਿਲਾਂ ਕੀ ਸੀ ਕਿਵੇਂ ਸੀ? ਪਹਿਲਾਂ ਇਦਾਂ ਦੀ ਸੀ ਕਿ ਕੰਡੀਸ਼ਨ ਕਿਦਾਂ ਕਿ ਮੈਨੂੰ ਉੱਠ ਕੇ ਬਾਹਰ ਵੀ ਨਹੀਂ ਜਾਇਆ ਜਾਂਦਾ। ਵੋਟੀ ਮੈਨੂੰ ਫੜ ਕੇ ਮੰਜੇ ਤੇ ਖੜਾ ਕਰਦੀ। ਅੱਛਾ। ਉੱਠ ਕੇ ਮੈਂ ਆਪਦੇ ਆਪ ਬਹਿ ਨਹੀਂ ਸਕਦੀ। ਹਾਂ ਕਿ ਤੁਸੀਂ ਦਾ ਬੇਟਾ ਕਹਿੰਦਾ ਵੀ ਹੁਣ ਕੀ ਵੀ ਕਰਾਂਗੀ ਕੀ ਮਾਤਾ ਜੀ? ਆਹੋ ਤੋ ਫੋਨ ਤੇ ਕਹਿੰਦਾ ਸੀ। ਅੱਛਾ ਜੀ। ਫੋਨ ਤੇ ਕਹਿੰਦਾ ਸੀ ਤੇ ਵੋਟੀ ਨੇ ਮੈਨੂੰ ਫੜ ਕੇ ਇਦਾਂ ਖੜਾ ਕਰਨਾ ਤੇ ਫੇਰ ਬੈਠਣਾ ਕਿ ਮੇਤੋਂ ਇਦਾਂ ਪਾਸਾ ਵੀ ਨਹੀਂ ਵਟਿਆ ਜਾਂਦਾ। ਹੁਣ ਤੁਸੀਂ ਇਹ ਬੋਡੀ ਸੁਰ ਜੂਸ ਵਰਤੇ ਆ। ਤੇ ਹੁਣ ਤੁਹਾਡੀ ਕੰਡੀਸ਼ਨ ਕੀ ਆ ਸਾਡੀ ਕੰਡੀਸ਼ਨ ਬਿਲਕੁਲ ਠੀਕ ਹੈ ਮੈਂ ਅੱਜ ਚੱਲ ਕੇ ਆਈ ਆ ਚੱਲ ਕੇ ਆਏ ਤੇ ਵਿੱਚੋਂ ਮੈਂ ਸੰਗਤਾ ਕਰਦੀ ਮੇ ਤੁ ਸੰਗਤਾ ਵੀ ਨਹੀਂ ਹੋਈਆਂ ਵੀ ਹਾਂਜੀ ਹਾਂ ਤੇ ਸਾਡੇ ਜਿਹੜੇ ਬੈਂਟਰਾਂ ਦਾ ਸੁਣ ਰਹਾ ਹਾਂ ਹਾਂਜੀ ਤੇ ਉਹਨਾਂ ਤੋਂ ਸੁਣ ਕੀ ਰਾਏ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਰਾਏ ਦੇਣਾ ਚਾਹੁੰਦੇ ਆ ਕਿ ਵੀ ਆਪਾਂ ਨੂੰ ਜ਼ਰੂਰੀ ਆ ਕਿ ਜਿਵੇਂ ਹੁਣ ਮੋਟਰਸਾਈਕਲ ਦੀ ਸਰਵਿਸ ਜ਼ਰੂਰੀ ਆ ਗੱਡੀ ਦੀ ਸਰਵਿਸ ਵੀ ਜ਼ਰੂਰੀ ਆ ਜ਼ਰੂਰੀ ਕਹੇ ਆ ਜੀ ਫਿਰ ਆਪਾਂ ਨੂੰ ਆਪਣੀ ਕਿਉਂ ਨਹੀਂ ਸਰਵਿਸ ਕਰਾਉਂਦੇ ਹਾਂ ਜੀ ਤੁਸੀਂ ਅਜੇ ਤੱਕ 50 ਦਿਨ ਹੋਏ ਲੱਤਿਆਂ ਨੂੰ ਹਾਂਜੀ ਆਪਣਾ 100 ਦਿਨ ਦਾ ਕੋਰਸ ਹੈ 100 ਦਿਨ ਦਾ ਕੋਰਸ ਨਹੀਂ ਹਲੇ 50 ਦਿਨ ਵਰਤੀ ਹੈ ਪੂਰਾ ਕਰ ਲਓ ਭੈਣ ਮੇਰੀ ਹਾਂਜੀ ਤੇ ਮਾਲਕ ਤੁਹਾਨੂੰ ਤਾਂ ਦੁਸਤੀ ਦੇਵੇ ਹਾਂਜੀ ਤੇ ਸ਼ੁਕਰੀਆ ਜੀ ਤੁਹਾਨੂੰ ਸ਼ੁਕਰੀਆ ਧੰਨਵਾਦ